ਫਰੀਦਕੋਟ ਦੇ ਕਸਬਾ ਸਾਦਕ ਵਿੱਚ ਕਲ ਦੇ ਸ਼ਾਮ ਕਪੜੇ ਦੀ ਦੁਕਾਨ ਤੇ ਵਪਾਰੀ ਦੇ ਨਾਲ ਕੁਝ ਲੋਕਾਂ ਵੱਲੋਂ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਅਤੇ ਦੁਕਾਨ ਦੀ ਵੀ ਪੰਨ ਤੋੜ ਕੀਤੀ ਗਈ ਜਿਸ ਦੀ ਸਾਰੀਆਂ ਤਸਵੀਰਾਂ ਦੁਕਾਨ ਅੰਦਰ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈਆਂ ਦੁਕਾਨਦਾਰ ਤੋਂ ਇਲਾਵਾ ਲੜਾਈ ਚੜਾਉਣ ਆਏ ਦੁਕਾਨ ਦੇ ਮੁਲਾਜ਼ਮਾ ਦੇ ਨਾਲ ਵੀ ਕੀਤੀ ਗਈ ਕੁੱਟਮਾਰ ਮੌਕੇ ਤੇ ਮਿਲੀ ਜਾਣਕਾਰੀ ਤੋਂ ਸਾਹਮਣੇ ਆਇਆ ਕਿ ਕੁਝ ਦਿਨ ਪਹਿਲਾਂ ਇਸ ਦੁਕਾਨ ਤੋਂ ਦੋ ਨੌਜਵਾਨਾਂ ਨੇ ਕੁਝ ਕਪੜੇ ਲਏ ਸਨ ਅਤੇ ਕੱਪੜੇ ਦੇ ਵਿੱਚ ਡਿਫੈਕਟ ਪੈਣ ਤੋਂ ਬਾਅਦ ਉਹ ਦੁਕਾਨਦਾਰ ਕੋਲ ਕਪੜਾ ਵਾਪਸ ਕਰਨ ਲਈ ਪੁੱਜੇ ਪਰ ਉੱਥੇ ਦੁਕਾਨਦਾਰ ਨਾਲ ਗ੍ਰਾਹਕ ਦੀ ਬਹਿਸ ਹੋ ਗਈ ਜਿਸ ਤੋਂ ਬਾਅਦ ਗ੍ਰਾਹਕਾਂ ਵੱਲੋਂ ਦੁਕਾਨ ਦੇ ਬਾਹਰ ਲੱਗਾ ਕੱਚ ਦਾ ਦਰਵਾਜ਼ਾ ਲੱਤ ਮਾਰ ਕੇ ਤੋੜ ਦਿੱਤਾ ਗਿਆ ਅਤੇ ਜਦੋਂ ਦੁਕਾਨਦਾਰ ਇਸ ਸਬ ਲਈ ਉਹਨਾਂ ਨਾਲ ਗੱਲਬਾਤ ਕਰਨ ਲਈ ਪੁੱਜਾ ਤਾਂ ਉਹਨਾਂ ਵੱਲੋਂ ਦੁਕਾਨਦਾਰ ਨਾਲ ਵੀ ਤਾਂ ਉਹਨਾਂ ਵੱਲੋਂ ਦੁਕਾਨਦਾਰ ਨਾਲ ਵੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਅਤੇ ਕਿਸੇ ਤੇਜ਼ ਤਾਰ ਹਥਿਆਰ ਚੀਜ਼ ਦੇ ਨਾਲ ਉਸਤੇ ਸਿਰਫੇ ਵਾਰ ਵੀ ਕਿਟਾਂ ਗਿਆ ਕਦੋਂ ਲੜਾਈ ਹੋਈ ਬਾਈ ਜੀ ਬਾਈ ਜੀ ਅੱਜ ਹੋਈ ਸੀ ਕਿੰਨੇ ਵਜੇ ਹਾਂ 2 ਘੰਟੇ ਪਹਿਲਾਂ ਦੀ ਗੱਲ ਹੈ ਅੱਛਾ ਤੇ ਕੀ ਨਾ ਕੀ ਉਹਨਾਂ ਦਾ ਜਿਹਨਾਂ ਸੱਟਾਂ ਮਾਰੀਆਂ ਤੁਹਾਡੇ ਗੁਰਿੰਦਰ ਸਿੰਘ ਪਲਵੰਤ ਸਿੰਘ ਦਾ ਪਿੰਡ ਕੌਣੀ ਦਾ ਹੈ ਤੇ ਦੂਜਾ ਦੂਜਾ ਜੈਮਾ ਦਾ ਮੁੰਡਾ ਸੀਗਾ ਜਿਹੜਾ ਢਿੱਲੋ ਜੈਮਾ ਵਾਲਾ ਅੱਛਾ ਪਲਵੰਤ ਸਿੰਘ ਪਲਵੰਤ ਸਿੰਘ ਤੇ ਕੀ ਗੱਲ ਕੀ ਹੋਈ ਸੀ ਉਹ ਕੱਪੜੇ ਲੈ ਗਏ ਸੀ ਕਿਤੇ ਅੱਛਾ ਕਹਿੰਦੇ ਖਾਓਗੇ ਹਾਂ ਨਾ ਵੀ ਅਸੀਂ ਜੈਂਟਰ ਨੂੰ ਦਿਖਾ ਲਾਂਗੇ ਹਾਂ ਕਹਿੰਦੇ ਮੈਂ ਹੁਣੇ ਲੱਗੇ ਆਣਾ ਮੇਰੇ ਗੱਲ ਕਹਿੰਦੇ ਤੈਨੂੰ ਦੇਖ ਲਾਂਗੇ ਜਾਣ ਲੱਗੇ ਸ਼ੀਸ਼ਾ ਭੰਤਾਂ ਦੁਕਾਨ ਦਾ ਮੈਂ ਮਗਰ ਗਿਆ ਮਗਰ ਉੱਥੇ ਜਾ ਕੇ ਗੱਲ ਪੈ ਗਈ ਕੋਈ ਧਿਆਨbaar ਰੱਖੀ ਬੈਠੇ ਜੀ ਕੋਈ ਅੱਛਾ ਪਹਿਲਾਂ ਹੀ ਤਿਆਰੀ ਸੀ ਹਾਂ ਕੋਈ ਤਿਆਰੀ ਸੀਗੀ ਪਹਿਲਾਂ ਹੋ ਕੇ ਮੁੜ ਕੇ ਗਏ ਫਿਰ ਦੁਬਾਰਾ ਆਏ ਹੋ ਤੇ ਉਹ ਸਰਚ ਮਾਰਿਆ ਕੁਛ ਮੈਨੂੰ ਮਰੇ ਬਾਈ ਕੀ ਨਾਮਤਰਾ ਮੇਰਾ ਨਾ ਕੰਮ ਤੇ ਕੀ ਮਸਲਾ ਕੀ ਹੋਇਆ ਸੀ ਜਿਹੜੀ ਲੜਾਈ ਹੋਈ ਦੁਕਾਨ ਤੇ ਮਸਲਾ ਇਹ ਆ ਜੀ ਸਾਡੇ ਗਾਹਕ ਸੀਗੇ ਜੇ ਕੁਰਤਾ ਪਿਆਵੇਂ ਥੋੜਾ ਰੰਗ ਫੀਟ ਹੋਇਆ ਸੀਗਾ ਜੀ ਹਾਂ ਇਹ ਕਾਫੀ ਅਸੀਂ ਉਹਨਾਂ ਹੱਲ ਵੀ ਕਰ ਦਿੱਤਾ ਸੀਗਾ ਜੀ ਉਹ ਕਾਫੀ ਟਾਈਮ ਤੋਂ ਸਾਡੇ ਨਾਲ ਬਹਿਸਵਾਦੀ ਕਰੀ ਗਏ ਅੱਛਾ ਜੀ ਕਹਿ ਰਹੇ ਸੀ ਸਾਡੇ ਮਸਲਾ ਸਾਰਾ ਹੱਲ ਕਰਕੇ ਦਿਓ ਅਸੀਂ ਉਹਨਾਂ ਦੇ ਪਿਆਰ ਨਾਲ ਗੱਲ ਕਰਨ ਦੇ ਬਾਵਜੂਦ ਵੀ ਸਾਡੇ ਨਾਲ ਬੜੀ ਬੇਰਹਿਮੀ ਨਾਲ ਪੇਸ਼ ਆਈ ਗਾਲਾਂ ਕੰਨ ਦੇ ਵੀ ਕੋਲੀ ਕਿੰਨੇ ਜਣੇ ਸੀਗੇ ਇਹ ਤਿੰਨ ਚਾਰ ਜਣੇ ਸੀ ਸੱਟਾ ਫੇਟੇ ਵਜੀਆਂ ਕਿਹਦੇ ਨਾਲ ਭਾਈ ਮਿੰਟੂ ਦੇ ਵਜੀਆਂ ਜੀ ਮਿੰਟੂ ਗਖੜਦੇ ਸੀ ਸਾਡੇ ਛੇੜਦੇ ਹਾਂਜੀ ਤੇ ਜਿਹੜਾ ਸ਼ੀਸ਼ਾ ਵੀ ਥੋੜਾ ਘੇੜ ਤੋਂ ਹਾਂਜੀ ਜਦੋਂ ਉਹਨਾਂ ਨੂੰ ਅਸੀਂ ਪਿਆਰ ਨਾਲ ਗੱਲ ਕਰ ਰਹੇ ਸੀਗੇ ਤੇ ਉਹ ਸਾਡੇ ਨਾਲ ਬਤਮੀ ਚ ਨਾਲ ਗੱਲ ਕਰ ਰਿਹਾ ਸੀ ਉਹਨਾਂ ਨੂੰ ਕਿਹਾ ਵੀ ਹੁਣ ਹੱਲ ਨਹੀਂ ਹੋਣਾ ਫਿਰ ਸਾਨੂੰ ਗਾਲਾਂ ਮੰਦਾ ਦੇ ਕੇ ਤੇ ਬਾਹਰ ਨੂੰ ਨਿਕਲਿਆ ਸੀ ਇਸ ਨੂੰ ਲੱਤ ਮਾਰੀ ਸੀ ਸਭ ਹੰਤਾ ਜੀ ਜਦੋਂ ਅਸੀਂ ਬਾਹਰ ਜਾ ਕੇ ਗੱਲ ਕਰਨ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਤੇ ਬਾਈ ਦੇ ਸਾਡੇ ਤੇ ਗੱਲ ਪੈ ਗਏ ਉਹਨਾਂ ਨੇ ਸੱਟਾ ਫੇੜਾ ਮਾਰ ਕੇ ਸਾਡੇ ਵੀ ਮੇਰੇ ਵੀ ਮਾਰ ਗਏ ਤੇ ਮੰਟੂ ਦੇ ਕਿੰਨੇ ਸੱਟਾ ਹੁਣ ਉਹਨਾਂ ਦੇ ਕਾਫੀ ਸੱਟ ਆ ਜੀ ਮੱਥੇ ਇੱਥੇ ਆ ਕੇ ਲੈ ਕੇ ਗਏ ਹੁਣ ਮੈਡੀਕਲ ਲੈ ਕੇ ਗਏ ਮੈਡੀਕਲ ਲੈ ਕੇ ਗਏ ਹਾਂਜੀ ਠੀਕ ਹੈ